ਤੇ ਜਦੋਂ ਸ਼ੇਰ ਵੀ ਚੀਖਾਂ ਮਾਰੇ ਤਾਂ ਸਮਝੋ ਲੱਕੜਬੱਗੇ ਆ ਗਏ।
ਮੈਂ ਕਹੂੰਗਾ ਅਜੀਬ ਜਿਹਾ ਟਾਈਟਲ ਆ, ਲੱਕੜਬੱਗੇ, ਹੈ ਨਾ? ਐਜੂਕੇਸ਼ਨ ਸਿਸਟਮ ਨੂੰ ਟਾਰਗੇਟ ਕਰਦੀ ਹੈ ਵੈਬ ਸੀਰੀਜ਼, ਤੇ ਲੱਕੜਬੱਗੇ ਤੋਂ ਤਾਂ ਇੱਦਾਂ ਲੱਗਦਾ ਕਿ ਕੋਈ ਸ਼ਾਇਦ ਜਿਵੇਂ ਕਾਤਲਾਨਾ ਸੀਰੀਜ਼ ਜੀ ਹੋਊਗੀ, ਹੈ ਨਾ, ਜਿਵੇਂ ਉਵੇਂ ਟਾਈਪ ਦੀ ਲੱਗਦੀ।
ਦੇਖੋ, ਇਹ ਬੜੀ ਸੋਹਣੀ ਗੱਲ ਹੈਗੀ ਕਿ ਜਿੱਦਾਂ ਤੁਸੀਂ ਗੱਲ ਫੜੀ ਹੈ ਕਿ ਵੀ ਇਹ ਬੇਸਡ ਔਨ ਮਤਲਬ ਕਿ ਐਗਜ਼ਾਮ ਸਿਸਟਮ ਦੇ ਸਕੈਮ ਆ ਤੇ ਨਾਮ ਉਹਦਾ ਲੱਕੜਬੱਗੇ, ਨਾਮ ਇਹਦਾ ਬਹੁਤ ਸੋਚ ਕੇ ਰੱਖਿਆ। ਲੱਕੜਬੱਗੇ ਜਿਹੜੇ ਸਾਡੇ ਕਰੈਕਟਰ ਨੇ, ਉਹ ਲੱਕੜਬੱਗਿਆਂ ਦੀ ਤਰ੍ਹਾਂ ਬਿਹੇਵ ਕਰਦੇ ਨੇ। ਲੱਕੜਬੱਗੇ ਇੱਕ ਜੰਗਲ ਦੇ ਉਹ ਜਾਨਵਰ ਨੇ ਜਿਹੜੇ ਸ਼ੇਰ ਨੂੰ ਚੈਲੰਜ ਕਰਦੇ ਨੇ, ਸ਼ੇਰ ਦੇ ਨਾਲ ਲੜਦੇ ਨੇ। ਸ਼ੇਰ ਇੱਕੋ ਜਾਨਵਰ ਆ ਜਿਹਤੋਂ ਤੰਗ ਹੋ ਸਕਦਾ ਗਾ, ਜਿਹੜਾ ਉਹ ਸ਼ੇਰ ਵੀ ਪਰੇਸ਼ਾਨ ਜਿਹਤੋਂ ਹੋ ਜਾਂਦਾ ਉਹ ਲੱਕੜਬੱਗੇ। ਔਰ ਲੱਕੜਬੱਗੇ ਝੁੰਡ ਦੇ ਵਿੱਚ ਆਉਂਦੇ ਨੇਗੇ, ਠੀਕ ਹੈ। ਇਕੱਲਾ ਨਹੀਂ ਕਦੇ ਵੀ ਲੱਕੜਬੱਗਾ ਹੁੰਦਾ, ਤਾਂ 4-10 ਲੱਕੜਬੱਗੇ ਇਕੱਠੇ ਹੋ ਕੇ ਸ਼ਿਕਾਰ 'ਤੇ ਪੈਂਦੇ ਨੇ ਕਿ ਉਹ ਸ਼ੇਰ ਦੀਆਂ ਵੀ ਚੀਕਾਂ ਕਢਾ ਦਿੰਦੇ ਨੇ। ਹੁੰਦਾ ਕਿ ਜਿਸ ਤਰ੍ਹਾਂ ਦੇ ਸਬਜੈਕਟ ਨੇ ਨਾ, ਇਹਨਾਂ ਨੂੰ ਹੱਥ ਪਾਉਣਾ ਸੌਖੀ ਗੱਲ ਨਹੀਂ, ਪ੍ਰੋਡਿਊਸਰ ਚਾਹੀਦਾ ਹੁੰਦਾ। ਦੇਖੋ, ਇਹ ਸਬਜੈਕਟ ਮੈਨੂੰ ਪਤਾ ਸੀ ਮੈਂ ਸਿਨੇਮਾ 'ਚ ਕਹਿ ਨਹੀਂ ਸਕਦਾ, ਇਹਨੂੰ ਮੈਨੂੰ ਵੈਬ ਸੀਰੀਜ਼ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਸੀ OTT platform ਵਾਸਤੇ। ਅਤੇ ਜਿਹੜੀ ਮੇਰੀ ਟੀਮ ਵਾਲੇ ਮੁੰਡੇ ਸੀ ਉਹ ਕਹਿੰਦੇ ਸੀ ਅਸੀਂ ਸਰ 2 ਸਾਲ ਤੋਂ ਫਿਰਦੇ ਆਂਗੇ, ਲਈ ਕੋਈ ਹੱਥ ਨਹੀਂ ਪਾ ਰਿਹਾ, ਕੋਈ ਮੌਕਾ ਨਹੀਂ ਦੇ ਰਿਹਾ ਸਾਨੂੰ। ਮੈਂ ਗੱਲ ਕੀਤੀ ਸੁਮੀਤ ਭਾਜੀ ਨਾਲ, ਕੇਬਲ ਵਨ ਪਲੇਟਫਾਰਮ ਨੇ ਇਹ ਅਪਰਚੂਨਿਟੀ ਦਿੱਤੀ, ਇਹ ਹੱਕ ਦਿੱਤਾ ਇਹ ਕਿ ਜਾਓ ਤੁਸੀਂ ਇਸ ਦੇ ਉੱਪਰ ਇਹ ਸੀਰੀਜ਼ ਬਣਾਓ, ਅਸੀਂ ਤੁਹਾਡੇ ਨਾਲ ਆ। ਮੌਕਾ ਕਿਸੇ ਨੇ ਵੀ ਇੱਦਾਂ ਦਿੱਤਾ, ਮੌਕਾ ਇੱਦਾਂ ਨਹੀਂ ਮਿਲਦਾ। ਇੱਥੇ ਨੱਕ ਰਗੜਦੇ ਨੇ ਬੰਦੇ, ਗੋਡੇ ਘਸ ਜਾਂਦੇ ਨੇ ਕਿ ਕਿਸੇ ਨੂੰ ਮੌਕਾ ਨਹੀਂ ਮਿਲਦਾ। ਮੌਕਾ ਲੈਣ ਵਾਸਤੇ, ਦੇਣ ਵਾਸਤੇ ਜਿਗਰਾ ਚਾਹੀਦਾ ਹੈਗਾ, ਅਤੇ ਮੈਨੂੰ ਉਹ ਮੌਕਾ ਦਿੱਤਾ ਸਾਨੂੰ ਕੇਬਲ ਵਨ। ਮੈਂ ਕਹਿੰਦਾ ਵੀ ਜੇ ਕੇਬਲ ਵਨ ਨਾ ਹੀ ਲਾਂਚ ਹੁੰਦਾ ਤਾਂ ਇਹ ਆਪਣੀ ਲੱਕੜਬੱਗੇ ਬਣਨੀ ਨਹੀਂ ਸੀਗੀ। ਉਹਨਾਂ ਦੀ ਟੀਮ ਨੇ ਪੂਰੀ ਜਾਨ ਲਾਤੀ, ਪਰ ਉਹਨਾਂ ਦੀ ਸ਼ਰਤ ਸੀ ਕਿ ਮੈਨੂੰ ਕੰਟੈਂਟ ਦੇ ਵਿੱਚ ਕੋਈ ਕਮੀ ਨਹੀਂ ਚਾਹੀਦੀ। ਉਹਨਾਂ ਨੇ ਮਤਲਬ ਸੂਈ ਦੇ ਧਾਗੇ ਥਾਈਂ ਉਹ ਬੰਦੇ ਨੂੰ ਕੱਢਦੇ ਨੇ ਕਿ ਜਿਹੜਾ ਤਾਂ ਬੰਦਾ ਹੁੰਦਾ ਗਾ ਵੀ ਹਲਕਾ ਜਿਹੜਾ ਮੇਕਰ ਹੁੰਦਾ, ਡਰ ਕੇ ਪਹਿਲਾਂ ਹੀ ਭੱਜ ਜਾਂਦੇ ਨੇਗੇ। ਫਿਰ ਉਹ ਗੱਲ ਹੈ ਕਿ ਜਦੋਂ ਅੰਗੂਰਾਂ ਨੂੰ ਤੁਹਾਡਾ ਹੱਥ ਨਹੀਂ ਪਹੁੰਚਦਾ, ਫਿਰ ਅਸੀਂ ਕਹਿ ਦਿੰਦੇ ਹਾਂ ਅੰਗੂਰ ਖੱਟੇ ਨੇ। ਆਵਾਜ਼ ਦਿਨ ਰਾਤ ਕੁੱਤਿਆਂ ਦੀ ਤਰ੍ਹਾਂ ਕੰਮ ਕਰਦੇ ਆ, ਇੱਥੇ ਮਿਲਦਾ ਕੁਛ ਨਹੀਂ।
ਮੇਰਾ ਦਿਲ ਕਹਿੰਦਾ ਵੀ ਮੈਨੂੰ ਇਸ ਵਾਰ ਨੌਕਰੀ ਮਿਲ ਜੂ।
ਨੌਕਰੀ ਮਿਲਦੀ ਨਹੀਂ, ਖਰੀਦਣੀ ਪੈਂਦੀ ਹੈ।
ਕਿੰਨੇ ਕੁ ਪੈਸੇ ਲੱਗਣਗੇ?
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਹਮੇਸ਼ਾ ਹੀ ਪੰਜਾਬੀ ਆਡੀਅੰਸ ਇੱਕ ਚੰਗੇ ਕੰਟੈਂਟ ਦੀ ਡਿਮਾਂਡ ਕਰਦੀ ਰਹੀ ਹੈ। ਇਸ ਗੱਲ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਜਦੋਂ ਵੀ ਕਿਸੇ ਪ੍ਰੋਡਕਸ਼ਨ ਦੇ ਵੱਲੋਂ, ਕਿਸੇ ਪਲੇਟਫਾਰਮ ਦੇ ਵੱਲੋਂ ਇੱਕ ਚੰਗਾ ਪ੍ਰੋਜੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਬਣਾਇਆ ਗਿਆ, ਤਾਂ ਪੰਜਾਬੀ ਆਡੀਅੰਸ ਨੇ ਹਮੇਸ਼ਾ ਉਹਨਾਂ ਨੂੰ ਪਿਆਰ ਵੀ ਦਿੱਤਾ ਹੈ। ਤਾਂ ਇੱਕ ਬਹੁਤ ਕਮਾਲ ਦੀ ਫਿਲਮ ਲੱਕੜਬੱਗੇ, ਜੋ ਕਿ 24 ਅਕਤੂਬਰ ਨੂੰ ਕੇਬਲ ਵਨ ਦੇ ਉੱਤੇ ਰਿਲੀਜ਼ ਹੋਵੇਗੀ।
ਉਸ ਫਿਲਮ ਦੇ ਮੇਨ ਹੀਰੋ ਬਾਈ ਗੁਰਪ੍ਰੀਤ ਜੀ ਸਾਡੇ ਨਾਲ ਮੌਜੂਦ ਨੇ। ਪਹਿਲਾਂ ਸਵਾਗਤ ਕਰਦੇ ਹਾਂ ਤੇ ਫਿਲਮ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਕਿਸ ਕਨਸੈਪਟ ਦੇ ਉੱਤੇ ਬੇਸਡ ਇਹ ਫਿਲਮ ਹੋਣ ਵਾਲੀ ਹੈ, ਕੀ ਕੁਝ ਖਾਸ ਹੈ। ਬਾਈ ਦਾ ਸਵਾਗਤ ਕਰਦੇ ਹਾਂ। ਵੀਰੇ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਜੀ, ਕਿਰਪਾ।
ਬਾਈ, ਚੜ੍ਹਦੀ ਕਲਾ ਸ਼ਬਦ ਕੀ ਅਸਰ ਪਾਉਂਦਾ ਤੁਹਾਡੇ ਤੇ? ਮਤਲਬ ਮੈਂ ਜਿਹੜੇ ਵੀ ਪੰਜਾਬੀ ਦੇ ਨਾਲ ਗੱਲ ਕਰਦਾ ਹਨਾ, ਆਪਣਾ ਇਹ ਸ਼ਬਦ ਬਣ ਚੁੱਕਿਆ, ਬਾਈ ਕਿਵੇਂ ਹੋ? ਚੜ੍ਹਦੀ ਕਲਾ ਜੀ। ਚੜ੍ਹਦੀ ਕਲਾ ਕਿਉਂ? ਕੁਝ ਮੈਂ ਠੀਕ ਆ ਇਹ ਵੀ ਕਹਿ ਸਕਦੇ ਸੀ। ਚੜ੍ਹਦੀ ਕਲਾ ਕਹਿਣ 'ਚ ਕੀ ਸਵਾਦ ਆ?
ਇਹ ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ ਸ਼ਬਦ ਹੈ ਜੀ। ਜੋ ਗੁਰੂਆਂ ਦਾ ਸ਼ਬਦ ਬਖਸ਼ਿਆ ਹੁੰਦਾ ਨਾ, ਉਹਦੇ ਵਿੱਚ ਤਾਂ ਫਿਰ ਵੈਸੀ ਐਨਰਜੀ ਹੁੰਦੀ ਹੈਗੀ। ਇਸ ਕਰਕੇ ਮੈਨੂੰ ਲੱਗਦਾ ਕਿ ਚੜ੍ਹਦੀ ਕਲਾ ਤੋਂ ਉੱਪਰ ਨਾ ਕੋਈ ਸ਼ਬਦ ਆ ਮੇਰੀ ਜ਼ਿੰਦਗੀ ਦੇ ਵਿੱਚ। ਤਾਂ ਮੈਨੂੰ ਕੋਈ ਵੀ ਜਦੋਂ ਪੁੱਛਦਾ ਤਾਂ ਮੈਂ ਕਹਿੰਦਾ ਚੜ੍ਹਦੀ ਕਲਾ 'ਚ ਤਾਂ ਪਰਮਾਤਮਾ ਨੇ ਮੈਨੂੰ ਚੜ੍ਹਦੀ ਕਲਾ 'ਚ ਹੀ ਰੱਖਿਆ ਹੋਇਆ ਹੈਗਾ। ਇਹ ਮੈਨੂੰ ਲੱਗਦਾ ਕਿ ਵੀ ਠੀਕ ਠਾਕ ਸ਼ਬਦ ਦੇ ਉੱਪਰ ਚੜ੍ਹਦੀ ਕਲਾ ਪਰਮਾਤਮਾ ਦੀ ਬਖਸ਼ੀ ਹੋਈ ਸ਼ਬਦਾਂ ਦੀ ਦਾਤ ਹੈਗੀ। ਤਾਂ ਚੜ੍ਹਦੀ ਕਲਾ ਦਾ ਮਤਲਬ ਇਹ ਆ ਵੀ ਹਮੇਸ਼ਾ ਬੰਦਾ ਨਾ ਉਹਦੀ ਰੰਗ 'ਚ ਰਹਿੰਦਾ ਗਾ, ਉਹਦੇ ਭਾਣੇ ਨੂੰ ਮੰਨਦਾ। ਬਸ ਤੇਰਾ ਭਾਣਾ ਮੀਠਾ ਲਾਗੇ ਤਾਂ ਫਿਰ ਚੜ੍ਹਦੀ ਕਲਾ ਆਪੇ ਆ।
ਬਿਲਕੁਲ ਭਾਜੀ, ਜਿਵੇਂ ਆਪਾਂ ਨੇ ਗੱਲ ਕੀਤੀ ਸੀ ਕਿ ਪਿੱਛੇ ਜਿਹੇ ਇੱਕ ਫਿਲਮ ਆਈ ਸੀ ਜਿਹਦੇ ਵਿੱਚ ਐਜੂਕੇਸ਼ਨ ਸਿਸਟਮ ਨੂੰ ਟਾਰਗੇਟ ਕੀਤਾ ਗਿਆ ਸੀਗਾ, ਹੈ ਨਾ।
ਜੀ।
ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਕਿ ਇਹ ਜ਼ਰੂਰੀ ਆ, ਕਿਉਂਕਿ ਆਪਾਂ ਨੇ ਐਜੂਕੇਸ਼ਨ ਦੇ ਉੱਤੇ ਤੰਜ ਕੱਸਦੇ ਹਮੇਸ਼ਾ ਹੋਲੀਵੁੱਡ ਦੇ ਵਿੱਚ ਹੀ ਦੇਖਿਆ ਕਿ ਇਹ ਜ਼ਰੂਰੀ ਵੀ ਹੈ ਸਾਡੇ ਭਾਰਤ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਉਹਨਾਂ ਦੀ ਕਮੀਆਂ ਨੂੰ ਸਾਹਮਣੇ ਲੈ ਕੇ ਆਉਣਾ, ਹੈ ਨਾ।
ਹੂੰ ਹੂੰ ਜੀ।
ਜਿੱਥੇ ਬਤੌਰ ਐਕਟਰ ਤੁਹਾਡਾ ਇਹ ਜ਼ਿੰਮੇਵਾਰੀ ਬਣ ਜਾਂਦੀ, ਉੱਥੇ ਮੀਡੀਆ ਦੀ ਵੀ ਇਹ ਸਾਰੀ ਜ਼ਿੰਮੇਵਾਰੀ ਬਣਦੀ ਆ। ਤੁਸੀਂ ਇਹ ਕਨਸੈਪਟ ਕਿਉਂ ਚੂਜ਼ ਕੀਤਾ? ਕਿਉਂਕਿ ਬਹੁਤ ਸੌਖਾ ਜਿਹਾ ਤਰੀਕਾ ਹੁੰਦਾ ਕਿ ਇੱਕ ਤੁਸੀਂ ਚੰਗੀ ਐਕਸ਼ਨ ਫਿਲਮ ਬਣਾ ਕੇ, ਇੱਕ ਲਵ ਸਟੋਰੀ ਬਣਾ ਕੇ ਜਾਂ ਫਿਰ ਇੱਕ ਕਾਮੇਡੀ ਫਿਲਮ ਬਣਾ ਕੇ ਸੇਫ ਖੇਡ ਸਕਦੇ ਹੋ, ਪਰ ਤੁਸੀਂ ਐਜੂਕੇਸ਼ਨ ਸਿਸਟਮ ਨੂੰ ਟਾਰਗੇਟ ਕਰਨਾ, ਜੋ ਇਹਦੇ ਵਿੱਚ ਤੁਸੀਂ ਜੋ ਚੀਜ਼ਾਂ ਦੇਖੀਆਂ, ਤੁਸੀਂ ਕਿਉਂ ਇਸ ਕਨਸੈਪਟ ਨੂੰ ਚੂਜ਼ ਕੀਤਾ?
ਪਹਿਲਾਂ ਤਾਂ ਦੇਖੋ ਜੀ, ਜਿੱਦਾਂ ਹੁਣ ਤੁਸੀਂ ਕਿਹਾ ਵੀ ਐਕਸ਼ਨ ਕਾਮੇਡੀ ਬਣਾ ਕੇ, ਇਹ ਫਿਲਮਾਂ ਬਣਾ ਕੇ ਤੁਸੀਂ ਸੇਫ ਹੋ, ਬਿਲਕੁਲ ਸੇਫ ਨਹੀਂ ਹੈਗੇ। ਇਸ ਵੇਲੇ ਤਾਂ ਸਭ ਤੋਂ ਖਤਰਾ ਹੀ ਉਹਨਾਂ 'ਤੇ ਹੈਗਾ। ਪੰਜਾਬੀ ਦੀਆਂ ਫਿਲਮਾਂ ਦਾ ਜੋ ਹਾਲ ਹੋ ਰਿਹਾ ਨਾ, ਕਿ ਉਹ ਤੁਹਾਡੇ ਸਾਹਮਣੇ ਹੀ ਹੈਗਾ ਕਿ ਵੀ ਕਿੱਦਾਂ ਦੀਆਂ ਫਿਲਮਾਂ ਦਾ ਇਸ ਵੇਲੇ ਧੜਾ ਧੜ ਸਿਨੇਮਾ ਦੇ ਵਿੱਚ ਬੁਰਾ ਹਾਲ ਹੋ ਰਿਹਾ ਹੈਗਾ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਫਿਲਮਾਂ ਵਾਸਤੇ ਮੈਂ ਬਿਲਕੁਲ ਵੀ ਤਿਆਰ ਨਹੀਂ ਸੀ। ਮੈਨੂੰ ਚਾਹੀਦਾ ਸੀ ਕੁਛ ਇੱਦਾਂ ਦਾ ਸਬਜੈਕਟ ਜਿਹਦੇ ਵਿੱਚ ਤੁਸੀਂ ਕੁਛ ਗੱਲ ਕਹਿ ਸਕੋ, ਜਿਹੜੀ ਗੱਲ ਦਰਸ਼ਕ ਨੂੰ ਵੀ ਪਸੰਦ ਆਵੇ, ਉਹਨੂੰ ਕੁਛ ਨਵਾਂ ਵੀ ਲੱਗੇ, ਉਹ 'ਚ ਇੰਟਰਟੇਨਮੈਂਟ ਵੀ ਆਵੇ ਅਤੇ ਨਾਲ ਦੀ ਨਾਲ ਉਹਨੂੰ ਸਮਝ ਪਵੇ ਕਿ ਯਾਰ ਕਿ ਕੰਮ ਕੀਤਾ ਗਾ। ਮੈਂ ਸਬਜੈਕਟਸ ਦੇ ਮਾਮਲੇ 'ਚ ਬਹੁਤ ਚੂਜ਼ੀ ਹੈਗਾ। ਮੈਨੂੰ ਲੱਗਦਾ ਹੁੰਦਾ ਕਿ ਜਦੋਂ ਤੱਕ ਉਹ ਗੱਲ ਤੁਹਾਡੇ ਦਿਲ ਨੂੰ ਨਹੀਂ ਲੱਗ ਰਹੀ ਮੈਨੂੰ, ਤਾਂ ਮੈਂ ਨਹੀਂ ਕਰਦਾ। ਤਾਂ ਮੈਂ ਇੱਕ ਇੱਦਾਂ ਦੀ ਸਕ੍ਰਿਪਟ ਦੀ ਤਲਾਸ਼ ਦੇ ਵਿੱਚ ਸੀਗਾ ਕਿ ਜਦੋਂ ਮੈਨੂੰ ਇਹ ਟੀਮ ਮਿਲੀ ਅਤੇ ਇਹਨਾਂ ਨੇ ਮੈਨੂੰ ਸੁਣਾਇਆ ਕਿ ਇੱਦਾਂ ਇੱਦਾਂ ਕਰਕੇ ਇੱਕ ਕਰੈਕਟਰ ਦੀ ਜਰਨੀ ਹੈ ਕਿ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਉਹ ਕਿੱਦਾਂ ਕਿੱਦਾਂ ਹਾਲਾਤਾਂ ਦੇ ਨਾਲ ਲੜਦਾ ਲੜਦਾ ਪਹੁੰਚਦਾ ਗਾ। ਮੈਂ ਕਿਹਾ ਯਾਰ ਕਿ this is the story ਜਿਹੜੀ ਮੈਂ ਕਰਨੀ ਚਾਹੁੰਦਾ ਸੀਗਾ। ਅਤੇ ਮੈਨੂੰ ਉਹ ਸਭ ਤੋਂ ਜ਼ਿਆਦਾ ਖੁਸ਼ੀ ਉਸ ਦਿਨ ਹੋਈ ਸੀ ਜਦੋਂ ਮੈਂ ਇਹ ਇਹਨਾਂ ਤੋਂ ਪਹਿਲੀ ਵਾਰ ਇਹਦੀ ਨਰੇਸ਼ਨ ਲਈ ਸੀਗੀ। ਮੈਨੂੰ ਲੱਗਿਆ ਕਿ ਇਹਦੇ ਵਿੱਚ ਕੁਛ ਹੈ ਗੱਲ ਕਹਿਣ ਨੂੰ। ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਸ ਤਰ੍ਹਾਂ ਦੇ ਸਬਜੈਕਟ ਨੇ ਨਾ, ਇਹਨਾਂ ਨੂੰ ਹੱਥ ਪਾਉਣਾ ਸੌਖੀ ਗੱਲ ਨਹੀਂ, ਪ੍ਰੋਡਿਊਸਰ ਚਾਹੀਦਾ ਹੁੰਦਾ। ਦੇਖੋ, ਇਹ ਸਬਜੈਕਟ ਮੈਨੂੰ ਪਤਾ ਸੀ ਮੈਂ ਸਿਨੇਮਾ 'ਚ ਕਹਿ ਨਹੀਂ ਸਕਦਾ, ਇਹਨੂੰ ਮੈਨੂੰ ਵੈਬ ਸੀਰੀਜ਼ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਸੀ OTT platform ਵਾਸਤੇ। ਅਤੇ ਜਿਹੜੀ ਮੇਰੀ ਟੀਮ ਵਾਲੇ ਮੁੰਡੇ ਸੀ, ਉਹ ਕਹਿੰਦੇ ਸੀ ਅਸੀਂ ਸਰ 2 ਸਾਲ ਤੋਂ ਫਿਰਦੇ ਆਂਗੇ ਲਈ ਕੋਈ ਹੱਥ ਨਹੀਂ ਪਾ ਰਿਹਾ, ਕੋਈ ਮੌਕਾ ਨਹੀਂ ਦੇ ਰਿਹਾ ਸਾਨੂੰ। ਮੈਂ ਗੱਲ ਕੀਤੀ ਸੁਮੀਤ ਭਾਜੀ ਨਾਲ, ਕੇਬਲ ਵਨ ਪਲੇਟਫਾਰਮ ਨੇ ਇਹ ਅਪਰਚੂਨਿਟੀ ਦਿੱਤੀ, ਇਹ ਹੱਕ ਦਿੱਤਾ ਇਹ ਕਿ ਜਾਓ ਤੁਸੀਂ ਇਸ ਦੇ ਉੱਪਰ ਇਹ ਸੀਰੀਜ਼ ਬਣਾਓ, ਅਸੀਂ ਤੁਹਾਡੇ ਨਾਲ ਆਂਗੇ। ਇਹ ਸਭ ਤੋਂ ਵੱਡੀ ਗੱਲ ਸੀਗੀ ਕਿ ਤੁਹਾਨੂੰ ਬੋਲਣਾ ਪਵੇਗਾ ਕਿ ਜਿੱਦਾਂ ਆਪਾਂ ਕਹਿੰਦੇ ਹੈਗੇ ਨਾ ਕਿ ਵੀ ਤੁਹਾਨੂੰ ਮੌਕਾ ਕਿਸੇ ਨੇ ਵੀ ਇੱਦਾਂ ਦਿੱਤਾ, ਮੌਕਾ ਇੱਦਾਂ ਨਹੀਂ ਮਿਲਦਾ। ਇੱਥੇ ਨੱਕ ਰਗੜਦੇ ਨੇ ਬੰਦੇ, ਗੋਡੇ ਘਸ ਜਾਂਦੇ ਨੇ ਕਿ ਕਿਸੇ ਨੂੰ ਮੌਕਾ ਨਹੀਂ ਮਿਲਦਾ। ਮੌਕਾ ਲੈਣ ਵਾਸਤੇ, ਦੇਣ ਵਾਸਤੇ ਜਿਗਰਾ ਚਾਹੀਦਾ ਹੈਗਾ ਅਤੇ ਮੈਨੂੰ ਉਹ ਮੌਕਾ ਦਿੱਤਾ ਸਾਨੂੰ ਕੇਬਲ ਵਨ ਨੇ। ਮੈਂ ਕਹਿੰਦਾ ਵੀ ਜੇ ਕੇਬਲ ਵਨ ਨਾ ਹੀ ਲਾਂਚ ਹੁੰਦਾ ਤਾਂ ਇਹ ਆਪਣੀ LakadBaggey ਬਣਨੀ ਨਹੀਂ ਸੀਗੀ। ਇਹ ਮੇਰੀ ਟੀਮ ਆਪ ਹੀ ਕਹਿੰਦੀ ਸੀ, ਜੇ ਮੁੰਡੇ ਰਾਈਟਰ ਕਹਿੰਦਾ ਸੀ ਸਰ 2 ਸਾਲ ਤੋਂ ਬਣਾਈ ਫਿਰਦੇ ਸੀਗੇ, ਇੱਕ ਇਹਦਾ ਟੀਜ਼ਰ ਬਣਾਇਆ ਹੋਇਆ ਸੀਗਾ, ਪਾਇਲਟ ਐਪੀਸੋਡ, ਕੋਈ ਹੱਥ ਨਹੀਂ ਪਾਉਂਦਾ ਸੀਗਾ। ਅਤੇ ਸੁਮੀਤ ਭਾਜੀ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਕਿ ਮੈਨੂੰ ਚਾਹੀਦੀ ਕੰਟੈਂਟ ਆ, ਮੈਂ ਕੋਈ ਮੈਨੂੰ ਹੀਰੋ ਨਹੀਂ ਚਾਹੀਦਾ ਕਿ ਮੈਂ ਨਵੇਂ ਬੰਦੇ ਨੂੰ ਹੀਰੋ ਬਣਾਊਂਗਾ। ਉਹ ਤੁਹਾਡੇ ਸਾਹਮਣੇ ਆ ਰੌਣਕ ਫਿਲਮ ਦੇਖੋ ਕਿ ਉਹ ਮੁੰਡੇ ਨੇ ਅਤੇ ਉਹ ਕੁੜੀ ਨੇ ਕਿੰਨਾ ਸੋਹਣਾ ਕੰਮ ਕੀਤਾ ਹੈਗਾ ਨਾ, ਕਿ ਬੜੀ ਉਹਨਾਂ ਦੀ ਤਾਰੀਫ ਹੋਈ ਆ ਅਤੇ ਅੱਜ ਉਹਨਾਂ ਦੇ ਕੋਲ ਕਿੰਨੀਆਂ ਆਫਰਸ ਨੇ, ਉਹਨਾਂ ਦੇ ਲਈ ਰਸਤੇ ਖੁੱਲ੍ਹ ਗਏ। ਆਹ ਸੀਰੀਜ਼ ਤੋਂ ਬਾਅਦ ਮੇਰੇ ਸੀਰੀਜ਼ ਦੇ ਸਾਰੇ ਐਕਟਰਸ ਵਾਸਤੇ, ਡਾਇਰੈਕਟਰ ਵਾਸਤੇ ਕੰਮਾਂ ਦੀਆਂ ਮੌਕੇ ਮਿਲ ਜਾਣਗੇ। ਕਿੰਨੇ ਬੰਦੇ ਤਾਂ ਮੈਨੂੰ ਕੰਟੈਕਟ ਕਰ ਰਹੇ ਨੇ ਕਿ ਭਾਜੀ ਕਹਿਣ ਕੇ ਚੱਲੋ ਕਿ ਵੀ ਕੇਬਲ ਵਨ ਦੇ ਨਾਲ ਗੱਲ ਕਰਾ ਦਿਓ, ਉੱਦਾਂ ਕਰਾ ਦਿਓ, ਤੁਸੀਂ ਤੁਹਾਡਾ ਕੰਮ ਕੀਤਾ, ਸਾਡੇ ਤੋਂ ਐਕਸਪੀਰੀਅੰਸ ਪੁੱਛਦੇ ਨੇ ਵੀ ਕਿੱਦਾਂ ਰਿਹਾ। ਤਾਂ ਮੈਂ ਬੜਾ ਪ੍ਰਾਊਡਲੀ ਕਹਿਣਾ ਗਾ ਵੀ ਦੇਖੋ ਜੀ, ਜੋ ਮੇਰਾ ਐਕਸਪੀਰੀਅੰਸ ਉਹਨਾਂ ਨਾਲ ਰਿਹਾ ਗਾ ਉਹ ਬੈਸਟ ਨਹੀਂ ਦਾ ਬੈਸਟ ਰਿਹਾ ਗਾ। ਜੋ ਜੋ ਮੈਨੂੰ ਮੰਨ ਕੇ ਚਲੋ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਜਦੋਂ ਜਦੋਂ ਫੰਡਸ ਦੇਣੇ ਹੈਗੇ, ਜੋ ਜੋ ਸੀਗਾ, ਉਹਨਾਂ ਨੇ ਉਸ ਡੇਟ ਤੋਂ ਪਹਿਲਾਂ ਮੈਨੂੰ ਚੀਜ਼ਾਂ ਪ੍ਰੋਵਾਈਡ ਕੀਤੀਆਂ। ਉਹਨਾਂ ਦੀ ਟੀਮ ਨੇ ਪੂਰੀ ਜਾਨ ਲਾਤੀ, ਪਰ ਉਹਨਾਂ ਦੀ ਸ਼ਰਤ ਸੀ ਕਿ ਮੈਨੂੰ ਕੰਟੈਂਟ ਦੇ ਵਿੱਚ ਕੋਈ ਕਮੀ ਨਹੀਂ ਚਾਹੀਦੀ। ਉਹਨਾਂ ਨੇ ਮਤਲਬ ਸੂਈ ਦੇ ਧਾਗੇ ਥਾਈਂ ਉਹ ਬੰਦੇ ਨੂੰ ਕੱਢਦੇ ਨੇ ਕਿ ਜਿਹੜਾ ਤਾਂ ਬੰਦਾ ਹੁੰਦਾ ਗਾ ਵੀ ਹਲਕਾ ਜਿਹੜਾ ਮੇਕਰ ਹੁੰਦਾ, ਡਰ ਕੇ ਪਹਿਲਾਂ ਹੀ ਭੱਜ ਜਾਂਦੇ ਨੇਗੇ। ਫਿਰ ਉਹ ਗੱਲ ਹੈ ਕਿ ਜਦੋਂ ਅੰਗੂਰਾਂ ਨੂੰ ਤੁਹਾਡਾ ਹੱਥ ਨਹੀਂ ਪਹੁੰਚਦਾ, ਫਿਰ ਅਸੀਂ ਕਹਿ ਦਿੰਦੇ ਹਾਂ ਅੰਗੂਰ ਖੱਟੇ ਨੇ। ਸਾਡੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਕਈ ਬੰਦੇ ਨੇਗੇ ਫੀਲਡ ਦੇ ਵਿੱਚ ਇਸ ਵੇਲੇ ਕਹਿਣ ਲੱਗ ਜਾਂਦੇ ਨੇ ਕਿ ਵੀ ਯਾਰ ਕਿ ਵੀ ਸਾਡਾ ਤਾਂ ਐਕਸਪੀਰੀਅੰਸ ਇੱਦਾਂ ਗਾ ਵੀ ਅਸੀਂ ਤੰਗ ਹੋ ਰਹੇ। ਮੈਂ ਉਹਨਾਂ ਨੂੰ ਕਹਿਣਾ ਭਰਾਵੋ ਤੁਸੀਂ ਤੰਗ ਹੋਣਾ ਡਿਜ਼ਰਵ ਕਰਦੇ ਹੋ, ਕਿਉਂਕਿ ਤੁਸੀਂ ਨਾ ਉੱਦਾਂ ਦੀ ਪ੍ਰੀ ਪ੍ਰੋਡਕਸ਼ਨ ਕੀਤੀ ਆ, ਤੁਸੀਂ ਬਿਨਾਂ ਤਿਆਰੀ ਤੋਂ ਡਾਇਰੈਕਟਰ ਬਣ ਗਏ, ਬਿਨਾਂ ਤਿਆਰੀ ਤੋਂ ਤੁਸੀਂ ਕਹਾਣੀਆਂ ਲਿਖ ਲਈਆਂ ਅਤੇ ਇੱਦਾਂ ਨਹੀਂ ਸ਼ੂਟ ਹੁੰਦੀਆਂ। ਹੁਣ ਟਾਈਮ ਬਦਲ ਚੁੱਕਿਆ, ਹੁਣ ਤਾਂ ਤੁਹਾਨੂੰ ਬਹੁਤ ਤਿਆਰੀ ਦੇ ਨਾਲ, ਕਿਉਂਕਿ OTT platforms ਨੇ, ਨੈਟਫਲਿਕਸ, ਐਮਾਜ਼ੋਨ ਨੇ ਲੋਕਾਂ ਨੂੰ ਬਹੁਤ ਇੰਟੈਲੀਜੈਂਟ ਕਰਤਾ। ਹੁਣ ਉਹਨਾਂ ਨੂੰ ਪਤਾ ਲੱਗਾ, ਉਹ ਇੱਕ ਸਕਿੰਟ 'ਚ ਫੜ ਲੈਂਦੇ ਨੇ ਕਿ ਯਾਰ ਕਿ ਵੀ ਅਸੀਂ ਕੱਲ੍ਹ ਨੈਟਫਲਿਕਸ ਦੇ ਜਾਂ ਕੋਈ ਐਮਾਜ਼ੋਨ ਜਾਂ ਵੱਡੇ ਪਲੇਟਫਾਰਮ 'ਤੇ ਕੋਈ ਸੀਰੀਜ਼ ਦੇਖੀ ਸੀ, ਉਹਦੇ ਵਿੱਚ ਬਹੁਤ ਸੋਹਣੀ ਐਗਜ਼ੀਕਿਊਸ਼ਨ ਸੀ, ਸਟੋਰੀ ਸੀ, ਅਤੇ ਸਾਡੇ ਵਾਲੇ ਪਾਸੇ ਤਾਂ ਕੜੀ ਘੋਲੀ ਹੋਈ ਹੈਗੀ।
ਅੱਜ ਕੱਲ੍ਹ ਜੱਜਮੈਂਟ ਹੋ ਜਾਂਦੀ ਹੈ ਭਾਜੀ ਵੀ ਇਸ ਤੋਂ ਬਾਅਦ ਕੀ ਹੋਊਗਾ।
ਭਾਈ ਜੱਜਮੈਂਟ ਇਸ ਕਰਕੇ ਹੋ ਗਈ ਨਾ ਕਿ ਆਫਟਰ ਕੋਵਿਡ ਤੁਹਾਡੇ ਕੋਲੇ ਐਕਸਪੋਜ਼ਰ ਇੰਨਾ ਦੇਤਾ, ਹੁਣ ਤੁਸੀਂ ਕਿਸੇ ਨੂੰ ਮੂਰਖ ਨਾ ਬਣ ਸਕਦੇ ਹੋ, ਨਾ ਬਣਾ ਸਕਦੇ ਹੋਗੇ। ਹੁਣ ਤਾਂ ਤੁਹਾਨੂੰ ਕੰਟੈਂਟ ਉੱਦਾਂ ਦਾ ਡਿਲੀਵਰ ਕਰਨਾ ਹੀ ਪਊਗਾ।
ਬਿਲਕੁਲ।
ਤਾਂ ਉਹ ਕੰਟੈਂਟ 'ਤੇ ਤਾਂ ਸਾਰੀ ਖੇਡ ਖੇਡੇਗੀ ਤੇ ਸਾਡੀ ਸੀਰੀਜ਼ ਸਾਰੀ ਖੜੀ ਕੰਟੈਂਟ 'ਤੇ ਹੈਗੀ। ਸੋ ਇਹਦੇ ਮਾਮਲੇ ਦੇ ਵਿੱਚ ਜਿੰਨਾ ਲੋਕਾਂ ਨਾਲ ਐਕਸਪੀਰੀਅੰਸ ਹੋ ਰਿਹਾ ਇਸ ਵੇਲੇ, ਮੈਨੂੰ ਲੱਗਦਾ ਕਿ ਬੈਸਟ ਕੰਟੈਂਟ ਹੈ ਜਿਹੜਾ ਉਹ ਇਸ ਵੇਲੇ ਤੁਹਾਨੂੰ ਕੇਬਲ ਵਨ 'ਤੇ ਦੇਖਣ ਨੂੰ ਮਿਲੇਗਾ।
ਭਾਜੀ, ਪਰਸਨਲੀ ਤੌਰ 'ਤੇ ਤੁਹਾਨੂੰ ਕੀ ਲੱਗਦਾ ਕਿ ਕੀ ਚੇਂਜ ਆਉਣਾ ਚਾਹੀਦਾ ਐਜੂਕੇਸ਼ਨ ਸਿਸਟਮ ਦੇ ਵਿੱਚ? ਮੈਨੂੰ ਲੱਗਦਾ ਕਿ ਇਹ ਫਿਲਮ ਕਿਸ ਚੀਜ਼ 'ਤੇ ਤੰਜ ਕੱਸਦੀ ਹੋ ਤਾਂ ਦੇਖ ਕੇ ਹੀ ਪਤਾ ਲੱਗੂਗਾ। ਪਰਸਨਲੀ ਤੌਰ 'ਤੇ ਤੁਸੀਂ ਦੁਨੀਆ ਦੇ ਵਿੱਚ ਵਿਚਰਦੇ ਹੋ, ਆਪਾਂ ਰੋਜ਼ ਖਬਰਾਂ ਸੁਣਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਬਦਲਾਅ ਕਿੱਥੇ ਚਾਹੀਦਾ, ਕਮੀ ਕਿੱਥੇ ਛੱਡ ਰਹੇ ਹਾਂ?
ਦੇਖੋ, ਮੈਂ ਕਹਿ ਰਿਹਾ ਵੀ ਕਮੀਆਂ ਤਾਂ ਹਰ ਥਾਵਾਂ 'ਤੇ ਹੁੰਦੀਆਂ ਨੇ। ਕਮੀਆਂ ਕੀ ਨੇ ਕਿ ਸਾਡੀ ਨਾ ਮਨਸ਼ਾ ਦੇ ਵਿੱਚ ਆ, ਸਾਡੀਆਂ ਨੀਤ ਦੇ ਵਿੱਚ ਕਮੀ ਹੈਗੀ। ਅਸੀਂ ਚੀਜ਼ਾਂ ਕਰਦੇ ਵੀ ਹਾਂ ਅਤੇ ਅਧਮਣੇ ਨਾਲ ਕਰਦੇ ਹੈਗੇ। ਸਕੂਲ ਤਾਂ ਜਾਪਾਨ ਦੇ ਵਿੱਚ ਵੀ ਸੇਮ ਨੇਗੇ, ਸਾਡੇ ਵੀ ਸਕੂਲ ਸੇਮ ਹੋਣਗੇ, ਟੀਚਰ ਉੱਥੇ ਵੀ ਨੇ, ਟੀਚਰਸ ਇੱਥੇ ਵੀ ਨੇਗੇ। ਪੜ੍ਹਾਉਣ ਦੇ ਤਰੀਕੇ, ਉਹ ਨੀਤ ਕੀ ਹੈਗੀ, ਉੱਥੋਂ ਦੀਆਂ ਸਰਕਾਰਾਂ ਕਿੱਦਾਂ ਸਪੋਰਟ ਕਰਦੇ ਨੇ ਐਜੂਕੇਸ਼ਨ ਨੂੰ ਅਤੇ ਸਾਡੇ ਇੱਥੇ ਕੀ ਕਰਦੇ ਨੇਗੇ।
ਬਿਲਕੁਲ।
ਉਹਨਾਂ ਲੋਕਾਂ ਨੂੰ ਇਹ ਪਤਾ ਹੈਗਾ, ਜਿਹੜੀਆਂ ਬਾਹਰਲੇ ਬਾਕੀ ਦੇਸ਼ਾਂ ਦੀ ਸਰਕਾਰਾਂ ਨੇ, ਕਿ ਯਾਰ ਕਿ ਜੇ ਅਸੀਂ ਵਧੀਆ ਐਜੂਕੇਸ਼ਨ ਦੇਵਾਂਗੇ ਨਾ ਤਾਂ ਸਾਡੇ 'ਤੇ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਰਹੇਗੀ, ਆਪਦੇ ਆਪ ਹੀ ਸਿਆਣੇ ਬਣਨਗੇ, ਆਪਦੇ ਆਪ ਹੀ ਦੇਸ਼ ਨੂੰ ਸਹੀ ਤਰੀਕੇ ਨਾਲ ਚਲਾਉਣਗੇ।
ਬਿਲਕੁਲ।
ਸਾਡੇ ਦੇਸ਼ ਦੇ ਵਿੱਚ ਕੀ ਹੁੰਦਾ ਗਾ ਕਿ ਸਾਡੇ ਇੱਥੇ ਹਰ ਚੀਜ਼ ਕਹੀ ਜਾਂਦੀ ਕਿ ਉਹਨੂੰ ਲੱਗਦਾ ਕਿ ਵੀ ਐਜੂਕੇਸ਼ਨ ਦੇ ਵਿੱਚੋਂ ਪੈਸਾ ਨਹੀਂ ਆਉਣਾ, ਪੈਸਾ ਦੇਣ ਹੀ ਦੇਣਾ ਗਾ, ਵੀ ਇਹਦੇ ਮਾਮਲੇ 'ਚ ਬਸ ਸਿਰਫ ਆਪਣਾ ਤਨ ਢੱਕਣ ਹੁੰਦਾ ਗਾ।
ਬਿਲਕੁਲ।
ਤਾਂ ਸਾਡੀ ਜਿਹੜੀ ਇਹ ਸੀਰੀਜ਼ ਹੈਗੀ, ਬੇਸਿਕਲੀ ਇਹ 6 ਐਪੀਸੋਡ ਦੀ ਸੀਰੀਜ਼ ਹੈ, this is not a film, ਠੀਕ ਹੈ।
ਓਕੇ।
ਇਹਦੇ 6 ਐਪੀਸੋਡ ਨੇ ਔਰ ਮੈਨੂੰ ਲੱਗਦਾ ਸੀ ਵੀ ਜਿਹੜਾ ਇਹ ਐਗਜ਼ਾਮ ਦੇ ਸਕੈਮ ਹੁੰਦੇ ਨੇ, ਤੁਸੀਂ ਸਕੈਮ ਸੀਰੀਜ਼ ਦੇਖੀ ਹੋਵੇਗੀ ਇਹ ਹਰਸ਼ਦ ਮਹਿਤਾ ਵਾਲੀ, ਫਿਰ ਤੇਲਗੀ ਦਾ ਘੁਟਾਲਾ ਹੋਇਆ ਸੀ, ਸਕੈਮ ਵੱਡੇ ਹੋਏ ਨੇ, ਬੈਂਕ ਸਕੈਮ ਹੁੰਦੇ ਨੇ, ਉਹ ਹੁੰਦੇ ਨੇ ਕਿ ਐਜੂਕੇਸ਼ਨ ਸਕੈਮ ਆ, ਐਗਜ਼ਾਮ ਸਕੈਮ ਹੈਗਾ, ਜੋਬ ਸਕੈਮ, 50-50 ਲੱਖ 60-60 ਲੱਖ ਦੇ ਵਿੱਚ ਜੋਬਸ ਵਿਕਦੀਆਂ ਨੇਗੀਆਂ। ਉਹ ਅੰਡਰ ਦਾ ਟੇਬਲ ਕਿਵੇਂ ਚੀਜ਼ਾਂ ਹੁੰਦੀਆਂ ਨੇ, ਕਿਹੜੀ ਲੌਬੀ ਕੰਮ ਕਰਦੀ ਆ, ਕਿੱਡਾ ਵੱਡਾ ਇਹ ਨੈਕਸਸ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਇਹਦੇ 'ਤੇ ਸਾਰੇ ਅਸੀਂ ਨੇ ਕੀਤੀ ਰਿਸਰਚ, ਇਹ ਫੇਰ ਸਾਨੂੰ ਲੱਗਿਆ ਵੀ ਇਹ ਕੰਟੈਂਟ ਹੈ ਜਿਹਨੂੰ ਅਸੀਂ ਕਹਿਣਾ ਗਾ। ਅਤੇ ਜਿਹੜਾ ਜਿੱਦਾਂ ਹੁਣ ਇਹਦਾ ਅਸੀਂ ਟਾਈਟਲ ਵੀ ਰੱਖਿਆ ਸੀਗਾ LakadBaggey, ਉਹ ਬੜਾ ਸੋਚ ਸਮਝ ਕੇ ਰੱਖਿਆ ਗਾ।
ਹਾਂ ਭਾਜੀ, ਬਹੁਤ ਮੈਂ ਕਹੂੰਗਾ ਅਜੀਬ ਜਿਹਾ ਟਾਈਟਲ ਆ LakadBaggey, ਹੈ ਨਾ? ਐਜੂਕੇਸ਼ਨ ਸਿਸਟਮ ਨੂੰ ਟਾਰਗੇਟ ਕਰਦੀ ਹੈ ਵੈਬ ਸੀਰੀਜ਼, ਅਤੇ LakadBaggey ਤੋਂ ਤਾਂ ਇੱਦਾਂ ਲੱਗਦਾ ਕਿ ਕੋਈ ਸ਼ਾਇਦ ਜਿਵੇਂ ਕਾਤਲਾਨਾ ਸੀਰੀਜ਼ ਜੀ ਹੋਊਗੀ, ਹੈ ਨਾ, ਜਿਵੇਂ ਉਵੇਂ ਟਾਈਪ ਦੀ ਲੱਗਦੀ ਆ।
ਦੇਖੋ, ਇਹ ਬੜੀ ਸੋਹਣੀ ਗੱਲ ਹੈਗੀ ਕਿ ਜਿੱਦਾਂ ਤੁਸੀਂ ਗੱਲ ਫੜੀ ਹੈ ਕਿ ਵੀ ਇਹ ਬੇਸਡ ਔਨ ਮਤਲਬ ਕਿ ਐਗਜ਼ਾਮ ਸਿਸਟਮ 'ਤੇ ਸਕੈਮ ਆ ਅਤੇ ਨਾਮ ਉਹਦਾ LakadBaggey, ਨਾਮ ਇਹਦਾ ਬਹੁਤ ਸੋਚ ਕੇ ਰੱਖਿਆ। LakadBaggey ਜਿਹੜੇ ਸਾਡੇ ਕਰੈਕਟਰ ਨੇ ਉਹ ਲੱਕੜਬੱਗਿਆਂ ਦੀ ਤਰ੍ਹਾਂ ਬਿਹੇਵ ਕਰਦੇ ਨੇ। LakadBaggey ਇੱਕ ਜੰਗਲ ਦੇ ਉਹ ਜਾਨਵਰ ਨੇ ਜਿਹੜੇ ਸ਼ੇਰ ਨੂੰ ਚੈਲੰਜ ਕਰਦੇ ਨੇਗੇ, ਸ਼ੇਰ ਦੇ ਨਾਲ ਲੜਦੇ ਨੇਗੇ। ਸ਼ੇਰ ਇੱਕੋ ਜਾਨਵਰ ਆ ਜਿਹਤੋਂ ਤੰਗ ਹੋ ਸਕਦਾ ਗਾ, ਜਿਹੜਾ ਉਹ ਸ਼ੇਰ ਵੀ ਪਰੇਸ਼ਾਨ ਜਿਹਤੋਂ ਹੋ ਜਾਂਦਾ ਉਹ LakadBaggey। ਔਰ LakadBaggey ਝੁੰਡ ਦੇ ਵਿੱਚ ਆਉਂਦੇ ਨੇਗੇ, ਠੀਕ ਹੈ। ਇਕੱਲਾ ਨਹੀਂ ਕਦੇ ਵੀ LakadBagga ਹੁੰਦਾ, ਤਾਂ 4-10 LakadBaggey ਇਕੱਠੇ ਹੋ ਕੇ ਸ਼ਿਕਾਰ 'ਤੇ ਪੈਂਦੇ ਨੇ ਕਿ ਉਹ ਸ਼ੇਰ ਦੀਆਂ ਵੀ ਚੀਕਾਂ ਕਢਾਉਂਦੇ ਨੇ। ਸਾਡਾ ਟੀਜ਼ਰ ਦਾ ਡਾਇਲੋਗ ਵੀ ਹੈਗਾ ਕਿ ਜਦੋਂ ਸ਼ੇਰ ਵੀ ਚੀਕਾਂ ਮਾਰੇ ਤਾਂ ਸਮਝੋ LakadBaggey ਆ ਗਏ। ਤਾਂ ਜਿਹੜੇ ਸਾਡੇ ਕਰੈਕਟਰ ਨੇ ਨਾ, ਇਹ ਕਿਤੇ ਨਾ ਕਿਤੇ ਉਸ LakadBaggeyਆਂ ਦੀ ਜਰਨੀ ਦੇ ਵਿੱਚ ਨੇਗੇ।
ਜਿਵੇਂ ਮੰਨ ਕੇ ਚੱਲੋ ਕਿ ਵੀ ਸਿਸਟਮ ਹੈ ਇੱਕ, ਜਿਹਨੂੰ ਸਮਝਿਆ ਜਾਵੇ ਤੇ ਉਹਨੂੰ ਸਿਸਟਮ ਨੂੰ ਰਾਜਾ ਚਲਾਉਂਦਾ ਗਾ, ਪਰ ਜੇ ਰਾਜਾ ਹੀ ਕਰਪਟ ਹੋ ਜੇ, ਤਾਂ ਜੋ ਰਾਜਾ ਆਪਣੇ ਫਰਜ਼ ਭੁੱਲ ਜੇ, ਤਾਂ ਜਿਹੜੀ ਉਹਦੀ ਪ੍ਰਜਾ ਗਈ, ਤਾਂ ਫਿਰ ਉਹਨਾਂ ਦੇ ਵਿੱਚੋਂ LakadBaggey ਬਣਦੇ ਨੇਗੇ। ਇਹ ਜਿਹੜੀਆਂ ਸਾਡੀਆਂ ਇਸ ਵੇਲੇ ਸਰਕਾਰਾਂ ਨੇ ਕਿਹਾ ਮੈਂ ਇੱਦਾਂ ਸਿਸਟਮ ਦੇ ਵਿੱਚ ਜੋ ਜੋ ਚੀਜ਼ਾਂ ਆ ਰਹੀਆਂ ਨੇਗੀਆਂ, ਤਾਂ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਾਲ 2 ਸਾਲਾਂ ਦੇ ਵਿੱਚ, 5 ਸਾਲਾਂ 'ਚ ਜਿਹੜੇ ਜੈਨਜ਼ੀਜ਼ ਨੇ ਇਹ ਸਾਰੇ LakadBaggey ਬਣਨਗੇ। ਉਹ ਮੈਟਾਫਰ ਹੈ। ਜਦੋਂ ਅੱਜ ਤੁਹਾਨੂੰ ਹੱਕ ਨਹੀਂ ਮਿਲ ਰਿਹਾ, ਤੁਹਾਡੀਆਂ ਜਿਹੜੀਆਂ ਜ਼ਰੂਰਤਾਂ ਨੇ, ਤੁਹਾਨੂੰ ਸਿਸਟਮ ਨੇ ਉੱਦਾਂ ਦੀਆਂ ਚੀਜ਼ਾਂ ਚੱਕਰਾਂ 'ਚ ਪਾਤਾ, ਤੁਸੀਂ ਇੱਥੇ ਪਿਸ ਜਾਂਦੇ ਹੋਗੇ, ਦਫ਼ਤਰਾਂ ਦੇ ਚੱਕਰ ਮਾਰਦੇ, ਅਤੇ ਮਿਹਨਤੀ ਬੰਦੇ ਪਿੱਛੇ ਰਹਿ ਜਾਂਦੇ ਨੇਗੇ। 50-50 ਲੱਖ ਦੀਆਂ ਨੌਕਰੀਆਂ ਰਾਤੋਂ ਰਾਤ ਵਿਕ ਜਾਂਦੀਆਂ ਨੇਗੀਆਂ ਅਤੇ ਬੱਚੇ ਇੱਥੇ ਮਿਹਨਤੀ ਸੁਸਾਈਡ ਕਰ ਜਾਂਦੇ ਨੇਗੇ। ਅਸੀਂ ਉਹ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਿਆ, ਤਾਂ ਬੰਦਾ ਅੰਤ ਨੂੰ ਅੱਕ ਕੇ ਕੀ ਕਰਦਾ ਗਾ? LakadBaggey ਬਣਦਾ ਗਾ। ਫਿਰ ਉਹ ਰਸਤਾ ਨਹੀਂ ਦੇਖਦਾ ਮੈਂ ਸਹੀ ਜਾਂ ਗਲਤ ਹੈਗਾ। ਨੇਪਾਲ ਦੀ ਘਟਨਾ ਐਡੀ ਵੱਡੀ ਵਾਪਰੀ ਹੈ ਨਾ, ਜੈਨਜ਼ੀਜ਼ ਨੇ ਤਖਤਾ ਪਲਟ ਕਰਤਾ। ਉਹ ਕਿਹਦਾ ਤਖਤਾ ਪਲਟ ਕੀਤਾ? ਸੱਤਾ ਦਾ, ਰਾਜੇ ਦਾ। ਰਾਜਾ ਕੌਣ ਆ? ਸ਼ੇਰ ਆ। ਅੱਜ ਉੱਥੇ ਸਾਰੇ LakadBaggey ਬਣ ਗਏ। ਇਹ LakadBaggey ਨੇ ਕਿ ਜਿਹੜੇ ਉਹ ਯੂਥ ਹੈ, ਉਹ ਇੱਕ ਮੈਟਾਫਰ ਆ ਕਿ ਯਾਰ ਕਿ ਜਦੋਂ ਉਹਨਾਂ ਨੂੰ ਉਹਨਾਂ ਦੀ ਮਨਪਸੰਦੀਦਾ ਚੀਜ਼ ਨਹੀਂ ਮਿਲਦੀ, ਠੀਕ ਹੈ, ਅਤੇ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਦੇ, ਉਹਨਾਂ ਦੇ ਨਾਲ ਧੱਕਾ ਹੁੰਦਾ, ਤਾਂ ਫਿਰ ਅੰਤ ਨੂੰ ਤੁਸੀਂ ਪ੍ਰੋਮਿਸ ਕਰਕੇ ਆਉਣੇ ਹੋਗੇ, ਵਾਅਦੇ ਪੂਰੇ ਨਹੀਂ ਕਰਦੇ, ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਇੱਥੇ ਵੀ ਹਰ ਪਾਸੇ ਤੁਹਾਨੂੰ LakadBaggey ਦਿਖਾਈ ਦੇਣਗੇ।
ਬਿਲਕੁਲ ਭਾਜੀ, ਮੈਨੂੰ ਇਹ ਲੱਗਦਾ ਕਿ ਜਿਹੜਾ ਰਾਜਾ ਰਾਜ ਕਰ ਰਿਹਾ ਹੁੰਦਾ, ਉਹਨੂੰ ਇੱਦਾਂ ਲੱਗਦਾ ਕਿ ਲੱਖਾਂ ਦੀ ਸਿਕਿਉਰਿਟੀ ਮੇਰੇ ਨਾਲ ਆ, ਹੈ ਨਾ, ਅਤੇ ਹਜ਼ਾਰਾਂ ਦੀ ਪੁਲਿਸ ਮੇਰੇ ਨਾਲ ਆ। ਉਹਨੂੰ ਇੱਦਾਂ ਲੱਗਦਾ ਕਿ ਸ਼ਾਇਦ ਮੈਨੂੰ ਕੁਛ ਵੀ ਨਹੀਂ ਹੋ ਸਕਦਾ, ਮੈਂ ਆਪਣੀ ਮਨ ਆਈਆਂ ਕਰ ਸਕਦਾ। ਪਰ ਜਦੋਂ ਯੂਥ ਜਾਗਦਾ ਹੈ, ਜਦੋਂ ਯੂਥ ਦੇ ਦਿਮਾਗ ਦੇ ਵਿੱਚ ਇੱਕ ਬਦਲਾਅ ਆਉਂਦਾ, ਜਦੋਂ LakadBaggey ਬਣਦੇ ਨੇ, ਹੈ ਨਾ, ਤੁਹਾਡੇ ਕਹਿਣ ਮੁਤਾਬਿਕ, ਫਿਰ ਕੋਈ ਸਿਕਿਉਰਿਟੀਆਂ ਕੰਮ ਨਹੀਂ ਆਉਂਦੀਆਂ। ਇਹੀ ਗੱਲ ਆ ਕਿ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਕੀ ਲੱਗਦਾ ਕਿ ਯੂਥ ਦਾ ਜਾਗਣਾ ਕਿੰਨਾ ਕੁ ਜ਼ਰੂਰੀ ਆ? ਕਿਤੇ ਨਾ ਕਿਤੇ ਇਹ ਵੈਬ ਸੀਰੀਜ਼ ਵੀ ਇਸ ਚੀਜ਼ ਦੇ ਲਈ ਕੰਮ ਆਊਗੀ ਕਿ ਯੂਥ ਦੇ ਦਿਮਾਗ ਦੇ ਵਿੱਚ ਜਿਹੜੀ ਚੀਜ਼ ਸਟਕ ਹੋਈ ਪਈ ਆ, ਉਹਨਾਂ ਦਾ ਦਿਮਾਗ ਖੁੱਲ੍ਹੇ।
ਦੇਖੋ, ਬਿਲਕੁਲ ਲਗਾ ਇਹ ਸਟੋਰੀਜ਼ ਆਫ ਜੈਨਜ਼ੀਜ਼, ਜਿਹੜੇ ਟੀਨੇਜਰ ਤੋਂ ਲੈ ਕੇ ਮੈਨੂੰ ਲੱਗਦਾ ਨਾਲ ਦੀ ਨਾਲੇ ਫੈਮਿਲੀ ਵਾਲੀ ਵੀ ਹੈਗੀ ਕਿ 60 ਸਾਲ ਦਾ ਬੰਦਾ ਵੀ ਦੇਖੂਗਾ, ਜਿਹਨੇ ਜ਼ਿੰਦਗੀ 'ਚ ਐਗਜ਼ਾਮ ਦਿੱਤਾ ਕਿਤੇ ਨਾ ਕਿਤੇ, ਉਹਨੂੰ ਪਤਾ ਹੋਊਗਾ ਵੀ ਐਗਜ਼ਾਮ ਦੀ ਤਿਆਰੀ ਕਿੱਦਾਂ ਹੁੰਦੀ ਹੈ, ਪੜ੍ਹਾਈ ਦਾ ਕਿੱਦਾਂ ਹੁੰਦਾ ਅਤੇ ਕਿਵੇਂ ਆਪਾਂ ਪਾਸ ਹੁੰਦੇ ਹੈਗੇ। ਯੂਥ ਦੀ ਜਿਹੜੀ ਗੱਲ ਹੈਗੀ ਨਾ ਕਿ ਯੂਥ ਜਦੋਂ ਉਹਨਾਂ ਨੂੰ ਉਹਨਾਂ ਦੀ ਵਰਗੀ ਜ਼ਿੰਦਗੀ ਨਹੀਂ ਮਿਲਦੀ ਜੋ ਚਾਹੁੰਦੇ ਨੇਗੇ, ਉਹ ਅੱਜ ਦੀ ਯੂਥ ਸਵਾਲ ਕਰਦੇ ਆ। ਜੇ ਉਹਨਾਂ ਨੂੰ ਅੱਗੋਂ ਜਵਾਬ ਨਹੀਂ ਮਿਲਦਾ ਤਾਂ ਫਿਰ ਉਹ ਆਪਣੇ ਸਵਾਲ ਲੱਭਣ ਆਪ ਤੁਰਦੀ ਹੈਗੀ। ਫਿਰ ਉਹਨਾਂ ਨੂੰ ਜਦੋਂ ਕੋਈ ਇੱਕ ਥਾਂ 'ਤੇ ਤੁਹਾਨੂੰ ਐਸ ਚੌਰਾਹੇ 'ਤੇ ਖੜ੍ਹਾ ਕਰ ਦਿੱਤਾ ਜਾਵੇ, ਤੁਹਾਨੂੰ ਕੋਈ ਵੀ ਰਾਹ ਨਹੀਂ ਦਿਖਾਈ ਦੇ ਰਿਹਾ, ਤਾਂ ਫਿਰ ਤੁਹਾਨੂੰ ਸਹੀ ਗਲਤ ਤੋਂ ਉੱਪਰ ਚਲੇ ਜਾਂਦੇ ਹੋਗੇ ਤੁਸੀਂ। ਫਿਰ ਜ਼ਿਆਦਾਤਰ ਮੰਨ ਕੇ ਚੱਲੋ ਕਿ ਵੀ ਉਹ ਤੁਸੀਂ ਰਾਹ 'ਤੇ ਚੱਲ ਪਏ ਹੋ, ਇਹ ਨਹੀਂ ਦੇਖਦੇ ਸਹੀ ਆ ਜਾਂ ਗਲਤ ਆ। ਜਦੋਂ ਸਾਡੇ 84 ਤੋਂ ਬਾਅਦ ਸਾਡੇ ਯੂਥ ਨਾਲ ਕੀ ਹੋਇਆ, ਉਹਨਾਂ ਸਾਹਮਣੇ ਤੁਸੀਂ ਕੋਈ ਰਾਹ ਹੀ ਨਹੀਂ ਛੱਡੇ।
ਬੇਕਸੂਰ ਬੱਚਿਆਂ ਨੂੰ 18 18, 16 16 ਸਾਲ ਦੇ ਨੂੰ ਚੱਕ ਕੇ ਤੁਸੀਂ ਨੇ ਮਤਲਬ ਫਰਜ਼ੀ ਐਨਕਾਊਂਟਰ ਕੀਤੇ ਨੇਗੇ। ਜਦੋਂ ਉਹਨਾਂ ਦੇ ਸਾਹਮਣੇ ਕੋਈ ਰਾਹ ਹੀ ਨਹੀਂ ਬਚਦਾ ਤਾਂ ਫਿਰ ਅੱਕ ਕੇ ਬੰਦਾ ਹਥਿਆਰ ਹੀ ਚੱਕਦਾ ਗਾ। ਉਸ ਵੇਲੇ ਯੂਥ ਨੇ ਫਿਰ ਹਥਿਆਰ ਚੱਕੇ ਆ ਨਾ, ਕਿਉਂਕਿ ਤੁਸੀਂ ਨੇ ਉਹਨਾਂ ਨੂੰ ਉਸ ਮੋੜ 'ਤੇ ਲਿਆ ਕੇ ਖੜ੍ਹਾ ਕਰਤਾ। ਬਾਅਦ 'ਚ ਤੁਸੀਂ ਉਸੇ ਯੂਥ ਨੂੰ ਟਾਰਗੇਟ ਕਰ ਰਹੇ ਹੋ, ਉਹਨਾਂ ਨੂੰ ਕਸੂਰਵਾਰ ਕਰ ਰਹੇ ਹੋ, ਤੁਸੀਂ ਗਲਤ ਰਾਹ 'ਤੇ ਚੱਲ ਪਏ। ਉਹਨਾਂ ਦੇ ਲਈ ਰਾਹ ਕਿਹੜਾ ਛੱਡਿਆ ਤੁਸੀਂ ਨੇ? ਕੋਈ ਰਾਹ ਚੁਣਨ ਦਾ ਮੌਕਾ ਦਿੱਤਾ ਤਾਂ ਜ਼ਿੰਦਗੀ ਨੂੰ ਬਹੁਤ ਸੋਹਣੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ ਸਾਡੀ ਯੂਥ। 1984 ਤੋਂ ਲੈ ਕੇ 90 92 ਤੱਕ ਦੀ ਸਾਰੀ ਯੂਥ ਨੂੰ ਬਰਬਾਦ ਕਰਕੇ ਰੱਖਤਾ।
ਅੱਜ ਵੀ ਕਹਿੰਦੇ ਨੇ, ਕਹਿੰਦੇ ਯੂਥ ਤਾਂ ਕਹਿੰਦੇ ਵਿਹਲਾ ਬਹੁਤ ਹੈ, ਹੈ ਨਾ, ਯੂਥ ਤਾਂ ਨਸ਼ੇੜੀ ਹੋ ਗਿਆ ਜੀ, ਯੂਥ ਤਾਂ ਗੇੜੀਆਂ ਮਾਰਦਾ ਹੈ। ਪੰਜਾਬ ਦੇ ਯੂਥ ਨੂੰ ਬਹੁਤ ਟਾਰਗੇਟ ਕੀਤਾ ਜਾਂਦਾ।
ਪੰਜਾਬ ਦੇ ਟਾਰਗੇਟ ਕੀਤਾ ਜਾਂਦਾ ਜਿਹੜਾ ਹੁਣ ਜਦੋਂ ਹੜ੍ਹ ਆਏ ਨੇ ਉਸ ਤੋਂ ਬਾਅਦ ਜਿਹੜਾ ਉੱਥੇ ਸਭ ਤੋਂ ਜ਼ਿਆਦਾ ਉਸੇ ਯੂਥ ਨੇ ਹੀ ਯੋਗਦਾਨ ਪਾਇਆ ਗਾ। ਜਦੋਂ ਪਾਣੀ ਦੇ ਵਿੱਚ ਮਤਲਬ ਖੜ੍ਹ ਖੜ੍ਹ ਕੇ ਉਹਨਾਂ ਨੇ ਆਪਣੇ ਹਿੱਕਾਂ ਡਾਹ ਡਾਹ ਕੇ ਉੱਥੇ ਆਪਣਾ ਪਾਣੀ ਰੋਕਿਆ ਗਾ। ਆਹ ਹੁਣ ਉੱਥੇ ਸਾਰੇ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਨੌਜਵਾਨ ਮੁੰਡੇ ਟਰੈਕਟਰ ਲੈ ਕੇ ਉਹਨਾਂ ਜ਼ਮੀਨਾਂ ਨੂੰ ਪੱਧਰਾ ਕਰ ਰਹੇ ਨੇ ਕਿ ਅਸੀਂ ਸਾਡੀ ਯੂਥ ਨੂੰ ਬਿਨਾਂ ਗੱਲ ਤੋਂ ਭੰਡਿਆ ਜਾ ਰਿਹਾ, ਇਹ ਵੀ ਇੱਕ ਸਾਜ਼ਿਸ਼ ਹੈਗੀ। ਠੀਕ ਹੈ ਜੀ, ਜਿੰਨਾ ਕਿਸਾਨ ਅੰਦੋਲਨ ਹੋਇਆ ਸੀ ਸਭ ਤੋਂ ਜ਼ਿਆਦਾ ਯੋਗਦਾਨ ਸਾਡੀ ਯੂਥ ਨੇ ਪਾਇਆ ਗਾ। ਤੁਸੀਂ ਯੂਥ ਹੋਗੇ, ਅਸੀਂ ਯੂਥ ਆਂਗੇ, ਅਸੀਂ ਕਿਹੜੇ ਇੱਥੇ ਨਸ਼ੇ ਕਰਦੇ ਦੇਖੇ ਨੇ? ਮੈਂ ਤਾਂ ਆਲੇ ਦੁਆਲੇ ਕੋਈ ਨਹੀਂ ਦੇਖਦਾ, ਕੋਈ 100 ਚੋਂ ਕੋਈ ਇੱਕ ਬੰਦਾ ਕਰਦਾ ਹੋਊਗਾ ਤਾਂ 99 ਨੂੰ ਮਾੜਾ ਕਹਿਣਾ ਸ਼ੁਰੂ ਕਰ ਦੋਗੇ। ਇਹ ਇੱਕ ਸਾਜ਼ਿਸ਼ ਹੈ ਜੀ ਕਿ ਮੰਨ ਕੇ ਚੱਲੋ ਵੀ ਕਿਸੇ ਨੂੰ ਕਾਬੂ ਨਹੀਂ ਕੋਈ ਆਉਂਦਾ ਬੰਦਾ ਨਾ, ਤੈਨੂੰ ਇੱਦਾਂ ਭੰਡਣਾ ਸ਼ੁਰੂ ਕਰ ਦਿਓ ਕਿ ਇੱਥੋਂ ਦੀ ਯੂਥ ਤਾਂ ਨਸ਼ਾ ਕਰਦੀ ਆ, ਇੱਥੋਂ ਦੇ ਤਾਂ ਬਹੁਤ ਗਲਤ ਰਾਹ 'ਤੇ ਪਏ ਹੋਏ ਨੇਗੇ। ਮੈਂ ਦਾਅਵੇ ਨਾਲ ਕਹਿਣਾ ਕਿ ਮੈਂ ਦੁਨੀਆ ਘੁੰਮਿਆ, ਬਾਕੀ ਸਟੇਟਾਂ ਘੁੰਮਿਆ, ਕਿ ਸਭ ਤੋਂ ਜ਼ਿਆਦਾ ਸਿਆਣੀ ਯੂਥ ਜੇ ਕਿਸੇ ਸਟੇਟ ਦੀ ਹੈ, ਦੇਸ਼ ਦੇ ਵਿੱਚ ਹੈ, ਤਾਂ ਸਾਡੇ ਪੰਜਾਬ ਦੀ ਆ। ਸਮਝਦਾਰ ਮੁੰਡੇ, ਪੜ੍ਹੇ ਲਿਖੇ, ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ, ਗਰੀਬ ਗਰੂਬੇ ਦੇ ਹੱਕ 'ਚ ਖੜ੍ਹਨ ਵਾਲੇ, ਉਹਦੀ ਮਿਸਾਲ ਦਿੱਤੀ ਹੋਈ ਹੈਗੀ ਆ ਤੁਹਾਡੇ ਸਾਹਮਣੇ ਐਗਜ਼ਾਮਪਲਸ ਨੇ। ਅੱਜ ਜਦੋਂ ਭੀੜ ਪੈਂਦੀ ਹੈਗੀ ਸਭ ਤੋਂ ਵੱਧ ਪੰਜਾਬੀ ਮੁੰਡਾ ਨੌਜਵਾਨ ਹਿੱਕਾਂ ਡਾਹੁੰਦਾ ਗਾ। ਇਹ ਸਾਜ਼ਿਸ਼ ਹੈਗੀ। ਪਰ ਜਦੋਂ ਤੁਸੀਂ ਉਹਨਾਂ ਨੂੰ ਇੰਨਾ ਜ਼ਿਆਦਾ ਨੱਪ ਲਿਆ, ਦੱਪ ਲਿਆ, ਕੋਈ ਰਾਹ ਹੀ ਨਹੀਂ ਬਚਦਾ, ਤਾਂ ਫਿਰ ਉਹ ਉਹਨਾਂ ਦੇ ਸਾਹਮਣੇ ਫਿਰ ਕੋਈ ਰਾਹ ਜਿਹੜਾ ਆਉਂਦਾ ਫਿਰ ਉਹ ਚੁਣ ਲੈਂਦੇ ਨੇਗੇ। ਸਾਡੀ LakadBaggey ਸੀਰੀਜ਼ ਦੇ ਵਿੱਚ ਵੀ ਇਹੀ ਹੈਗਾ। ਉਹ ਮੁੰਡਾ ਕਹਿੰਦਾ ਕਿ ਯਾਰ ਕਿ ਵੀ ਮੈਂ ਤਾਂ ਬਹੁਤ ਸੋਹਣੀ ਜ਼ਿੰਦਗੀ ਜਿਉਣੀ ਚਾਹੁੰਦਾ ਸੀਗਾ ਸਿੰਪਲ, ਪਰ ਮੇਰੇ ਲਈ ਕੋਈ ਰਾਹ ਹੀ ਨਹੀਂ ਬਚਿਆ। ਫਿਰ ਉਹਨੂੰ ਇਹ ਲੱਗਦਾ ਕਿ ਯਾਰ ਕਿ ਵੀ ਅਸੀਂ ਸ਼ਾਰਟਕੱਟ ਅਪਣਾਉਣੇ ਹੈਗੇ। ਅੱਜ ਦੀ ਯੂਥ ਦੇ ਸਾਹਮਣੇ ਵੀ ਇਹੀ ਹੈਗਾ, ਜਦੋਂ ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲਦਾ ਫਿਰ ਉਹ ਕਹਿੰਦੇ ਨੇ ਕਿ ਚੱਲ ਜਿਹੜਾ ਰਾਹ ਮਿਲਦਾ ਉਸੇ ਅਸੀਂ ਰਸਤੇ ਤੁਰਦੇ ਆਂਗੇ। ਉਹ ਗਲਤ ਰਸਤੇ ਤੁਰ ਪੈਂਦੇ ਹੈਗੇ ਸਾਡੇ LakadBaggey ਵੀ। ਉਹ ਰਸਤੇ 'ਤੇ ਤੁਰਦੇ ਤੁਰਦੇ ਪੈਸਾ ਕਮਾਉਣ ਦੇ ਸ਼ਾਰਟਕੱਟ ਕੱਢਣ ਦੇ ਤਰੀਕਿਆਂ ਦੇ ਵਿੱਚੋਂ ਉਹਨਾਂ ਨੂੰ ਜ਼ਿੰਦਗੀ ਦੇ ਉਹ ਐਸ ਮੋੜ 'ਤੇ ਪਹੁੰਚ ਜਾਂਦੇ ਨੇ ਜਿੱਥੇ ਬਸ ਅੱਗੇ ਮੌਤ ਹੀ ਮੌਤ ਦਿਖਾਈ ਦਿੰਦੀ ਹੈਗੀ।
ਬਿਲਕੁਲ ਭਾਈ,
ਇਹ ਸੀਰੀਜ਼ ਦੇ ਵਿੱਚ ਮੰਨ ਕੇ ਚੱਲੋ ਕਿ ਵੀ ਜਿੱਦਾਂ ਇਹ ਤਾਂ ਮੈਨੂੰ ਆਗਾ ਉਮੀਦ ਕਿ ਜਿਹੜੇ ਨੌਜਵਾਨ ਨੇਗੇ, ਯੰਗਸਟਰ ਨੇ, ਜਦੋਂ ਦੇਖਣਗੇ ਕਿ ਯਾਰ ਕਿ ਵੀ ਹਾਂ ਉਹਨਾਂ ਦੇ ਕੋਲੇ ਕੋਈ ਰਸਤਾ ਨਹੀਂ ਸੀ, ਉਹਨਾਂ ਨੇ ਇਹ ਰਸਤਾ ਚੁਣ ਲਿਆ।
ਬਿਲਕੁਲ ਭਾਈ,
ਇਹ ਰਸਤਾ ਫਿਰ ਜਦੋਂ ਬੰਦਾ ਕਹਿੰਦੇ ਨੇ ਕਿ ਇੱਕ ਵਾਰੀ ਉਖਲੀ 'ਚ ਸਿਰ ਦਿੱਤਾ ਫਿਰ ਮੂਲਿਆਂ ਤੋਂ ਕੀ ਡਰਨਾ, ਫਿਰ ਤਾਂ ਚਲੋ ਸੋ ਚੱਲ ਹੁੰਦੀ ਹੈਗੀ।
ਬਿਲਕੁਲ ਭਾਈ। ਹੁਣ ਆਪਣੇ ਕਿਰਦਾਰ ਬਾਰੇ ਜ਼ਰੂਰ ਦੱਸ ਦਿਓ ਸਾਨੂੰ ਕਿ ਤੁਹਾਡਾ ਕਿਵੇਂ ਦਾ ਕਿਰਦਾਰ ਹੋਵੇਗਾ ਇਸ ਫਿਲਮ 'ਚ?
ਮੇਰਾ ਇਸ ਸੀਰੀਜ਼ ਦੇ ਵਿੱਚ ਜਿਹੜਾ ਮੁੰਡਾ ਮੇਨ ਪ੍ਰੋਟੈਗਨਿਸਟ ਹੈਗਾ, ਨਾਇਕ ਹੈਗਾ ਅਰਜੁਨ ਹੀਰੋ, ਮੈਂ ਉਹਦਾ ਕਰੈਕਟਰ ਹੈਗਾ। ਅਰਜੁਨ ਇੱਕ ਮੁੰਡਾ ਉਸ ਉਮਰ ਦੇ ਪੜਾਅ 'ਤੇ ਜਿੱਥੇ ਉਹਨੂੰ ਲੱਗਦਾ ਕਿ ਜੇ ਮੈਨੂੰ ਕੋਈ ਨੌਕਰੀ ਨਾ ਮਿਲੀ ਤਾਂ ਮੇਰੀ ਲਾਈਫ ਸੈਟਲ ਨਾ ਹੋਈ, ਮੈਂ ਵਿਆਹ ਕਰਾਉਣਾ, ਆਪਦਾ ਘਰ ਬਣਾਉਣਾ ਗਾ। ਇੱਕ ਆਮ ਨੌਜਵਾਨ ਮੁੰਡੇ ਦੀ ਜੋ ਇੱਕ ਦੀਆਂ ਖੁਆਇਸ਼ਾਂ ਹੁੰਦੀਆਂ ਨੇਗੀਆਂ, ਉਮੀਦਾਂ ਹੁੰਦੀਆਂ ਨੇਗੀਆਂ, ਪਰ ਜਿੱਥੇ ਉਹ ਕੰਮ ਕਰ ਰਿਹਾ ਉੱਥੋਂ ਖੁਸ਼ ਨਹੀਂ ਹੈ, ਉਹਨੂੰ ਕੁਛ ਨਹੀਂ ਮਿਲ ਰਿਹਾ, ਉਹ ਪਰੇਸ਼ਾਨ ਹੈ, ਉਹਨੂੰ ਸਮਝ ਨਹੀਂ ਪੈ ਰਹੀ ਕਿ ਮੈਂ ਯਾਰ ਕਿ ਵੀ ਕੀ ਕਰਾਂ। ਉਸ ਦੁਵਿਧਾ ਦੇ ਵਿੱਚ ਨਾ ਉਹ ਫਿਰ ਕੀ ਕਰਦਾ ਕਿ ਉਹਨੂੰ ਇੱਕ ਰਸਤਾ ਦਿਖਾਈ ਦਿੰਦਾ। ਉਹਨੂੰ ਇਹ ਪਤਾ ਹੈਗਾ ਇਹ ਰਸਤਾ ਹੈ ਗਲਤ ਹੈਗਾ, ਪਰ ਉਹਨੂੰ ਲੱਗਦਾ ਕਿ ਵੀ ਯਾਰ ਕਿ ਵੀ ਜੇ ਹੁਣ ਮੈਂ ਦੁਨੀਆ ਜਿੱਤਣੀ ਚਾਹੁੰਦਾ, ਉਹਦਾ ਖੁਆਇਸ਼ ਹੈ ਮੈਂ ਗੁੱਟ 'ਤੇ ਰੋਲੈਕਸ ਬੰਨ੍ਹਣੀ ਆ, ਮੈਂ ਦੁਨੀਆ ਜਿੱਤਣੀ ਚਾਹੁੰਦਾ ਅਤੇ ਮੈਂ ਸਾਰੀ ਦੁਨੀਆ 'ਚ ਘੁੰਮਣਾ ਚਾਹੁੰਦਾ, ਅਤੇ ਇੱਥੇ ਮੇਰੀ ਆਪਦੀ ਦੁਨੀਆ ਘੁੰਮੀ ਪਈ ਆ, ਮੇਰੇ ਸਕੂਟਰ 'ਚ 50 ਰੁਪਏ ਦਾ ਤੇਲ ਪਾਉਣ ਨੂੰ ਪੈਸੇ ਨਹੀਂ ਹੁੰਦੇ। ਇਹ 2014 ਦੀ ਕਹਾਣੀ ਹੈਗੀ, ਅੱਜ ਤੋਂ 10 ਸਾਲ ਪੁਰਾਣੀ, 12 ਸਾਲ ਪੁਰਾਣੀ ਕਹਾਣੀ ਹੈਗੀ। ਉਹ ਇਸ ਤਰ੍ਹਾਂ ਦੀ ਜ਼ਿੰਦਗੀ ਜੀ ਰਿਹਾ ਹੈਗਾ। ਫਿਰ ਉਹਨੂੰ ਨਾ ਇੱਕ ਉਮੀਦ ਜਾਗਦੀ ਆ, ਕੁਛ ਉਹਨੂੰ ਐਸਾ ਪਤਾ ਲੱਗਦਾ ਹੈਗਾ ਵੀ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇਗੀਆਂ, ਅਤੇ ਉਹ ਆਪਦੇ ਦੋਸਤਾਂ ਨੂੰ ਇਕੱਠੇ ਕਰਦਾ। ਦੋਸਤ ਵੀ ਉਹ ਨੇ ਜੋ ਉਹ ਤੋਂ ਵੀ ਬੁਰੀ ਜ਼ਿੰਦਗੀ ਜੀ ਰਹੇ ਨੇਗੇ, ਉਹਨਾਂ ਦੇ ਵੀ ਸੁਪਨੇ ਮਰੇ ਹੋਏ ਨੇ। ਉਹਨਾਂ ਨੂੰ ਜਗਾਉਂਦਾ ਹੈਗਾ ਕਿ ਯਾਰ ਕਿ ਆਪਾਂ ਕੁਛ ਵੱਡਾ ਹੱਥ ਮਾਰ ਸਕਦੇ ਹਾਂ, ਕਰ ਸਕਦੇ ਹੈਗੇ। ਉਹਨਾਂ ਦਾ ਲੀਡਰ ਬਣਦਾ। ਉਹ ਬਣਦਾ ਬਣਦਾ ਨਾ ਫਿਰ ਉਹ ਇੱਕ ਪੂਰੇ ਦਾ ਪੂਰਾ ਆਪਣਾ ਇੱਕ ਗੈਂਗ ਬਣਾ ਲੈਂਦਾ ਹੈਗਾ, ਮਤਲਬ ਇੱਕ ਗਰੁੱਪ ਬਣਾ ਲੈਂਦਾ। ਉਹ ਪਲੈਨਿੰਗਾਂ ਕਰਦੇ ਨੇ, ਐਗਜ਼ੀਕਿਊਸ਼ਨ ਕਰਦੇ ਨੇ, ਅਤੇ ਫਿਰ ਮੰਨ ਕੇ ਚੱਲੋ ਵੀ ਆਖਰ ਦੇ ਵਿੱਚ ਤਾਂ ਉਹ ਆਪਣੀ ਜਾਨ ਬਚਾ ਕੇ ਭੱਜਦੇ ਨੇ, ਨਿਕਲਦੇ ਨੇ ਕਿ ਇਸ ਤਰ੍ਹਾਂ ਨਾਲ ਉਹਦੀ ਜਰਨੀ ਹੈ ਕਿ ਇੱਕ ਆਮ ਮੁੰਡਾ ਕਿੱਦਾਂ ਖਾਸ ਬਣਨ ਦੇ ਚੱਕਰਾਂ ਦੇ ਵਿੱਚ ਜ਼ਿੰਦਗੀ ਤੋਂ ਹੱਥ ਖੋ ਬੈਠਦਾ ਹੈਗਾ। ਤਾਂ ਇਹਨੂੰ ਦੇਖੋਗੇ, ਇੰਨੀ ਕੁ ਰੋਅ ਆ ਗਈ ਸਾਡੀ ਸੀਰੀਜ਼ ਕਿ ਹਰ ਬੰਦਾ ਤੁਸੀਂ ਇਹਦੇ ਨਾਲ ਕਨੈਕਟ ਕਰੋਗੇ ਵੀ ਯਾਰ ਕਿ ਵੀ ਹਾਂ, ਇਹ ਤਾਂ ਮੇਰੀ ਕਹਾਣੀ ਹੈਗੀ। ਆਹ ਸਾਹਮਣੇ ਵਾਲਾ ਮੁੰਡਾ ਬੈਠਾ ਕਰੂਗਾ ਕਿ ਯਾਰ ਕਿ ਮੇਰੀ ਜ਼ਿੰਦਗੀ ਦੇ ਵੀ ਇੱਦਾਂ ਸੁਪਨੇ ਸੀ, ਮੈਂ ਵੀ ਇੱਦਾਂ ਜ਼ਿੰਦਗੀ ਜੀ ਰਿਹਾ, ਇਹ ਤਾਂ ਮੈਨੂੰ ਲੱਗਦਾ ਮੇਰੇ ਆਲੇ ਦੁਆਲੇ ਦੇ ਕਰੈਕਟਰ ਤੁਰੇ ਫਿਰਦੇ ਨੇਗੇ। ਐਸ ਰੋਅ ਵੇ 'ਚ ਅਸੀਂ ਨੇ ਸ਼ੂਟ ਕੀਤੀ ਹੈਗੀ ਸੀਰੀਜ਼। ਇਹਦੇ ਵਿੱਚ ਕੋਈ ਵੀ ਤੁਹਾਨੂੰ ਹਾਈ ਫਾਈ ਕੋਈ ਉੱਦਾਂ ਨਹੀਂ ਮਿਲੂਗਾ ਕਿ ਜਿੱਦਾਂ ਵੀ ਧੱਕੇ ਨਾਲ ਚੀਜ਼ਾਂ ਕੀਤੀਆਂ ਹੋਈਆਂ ਨੇਗੀਆਂ। ਜੋ ਜ਼ਿੰਦਗੀ 'ਚ ਹੋ ਰਿਹਾ ਹੈਗਾ ਉਹੀ ਦੇਖਣ ਨੂੰ ਮਿਲਣਾ।
So thank you so much ਵੀਰੇ, ਤੇ ਸਾਨੂੰ ਉਡੀਕ ਹੈ ਤੁਹਾਡੀ ਗੱਲਾਂ ਸੁਣ ਕੇ ਪਤਾ ਲੱਗਦਾ ਕਿ ਕਿਸ ਲੈਵਲ ਦੀ ਵੈਬ ਸੀਰੀਜ਼ ਬਣ ਗਈ ਹੈ ਨਾ, ਕਿਉਂਕਿ ਜਿਵੇਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜਦੋਂ ਅਸੀਂ ਫਿਲਮ ਦੀ ਸ਼ੂਟਿੰਗ ਕਰਦੇ ਨਾ, ਸਾਨੂੰ ਸ਼ੂਟਿੰਗ ਬਣਾ ਕਰਦੇ ਕਰਦੇ ਹੀ ਪਤਾ ਲੱਗ ਜਾਂਦਾ ਕਿ ਚੀਜ਼ ਕਿੱਥੇ ਸਟੈਂਡ ਕਰਦੀ ਆ, ਠੀਕ ਹੈ ਨਾ। ਤੇ ਤੁਹਾਡੀਆਂ ਗੱਲਾਂ ਤੋਂ ਮੈਨੂੰ ਲੱਗ ਰਿਹਾ ਹੈ ਕਿ ਕਿੱਡਾ ਵੱਡਾ ਟੌਪਿਕ ਚੱਕਿਆ ਗਿਆ ਹੈ ਨਾ ਪੰਜਾਬ ਦੇ ਯੂਥ ਦੇ ਲਈ, ਇਹ ਬਹੁਤ ਕਮਾਲ ਦੀ ਗੱਲ ਆ। ਤੇ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕ ਵੀ ਇਸ ਮਿਹਨਤ ਦਾ ਮੁੱਲ ਪਾਉਣਗੇ। ਅਸੀਂ ਹਮੇਸ਼ਾ ਹੀ ਚੰਗੇ ਕਨਸੈਪਟਾਂ ਦੀ, ਚੰਗੇ ਕੰਟੈਂਟ ਦੀ ਡਿਮਾਂਡ ਕਰਦੇ ਹਾਂ, ਤੇ ਜੇ ਹੁਣ ਚੰਗਾ ਕੰਟੈਂਟ ਆਇਆ ਤਾਂ ਉਹਦੀ ਸਪੋਰਟ ਜ਼ਰੂਰ ਕਰਿਓ। 24 ਅਕਤੂਬਰ ਨੂੰ ਕੇਬਲ 1 ਦੇ ਉੱਤੇ ਵੈਬ ਸੀਰੀਜ਼ ਆ ਰਹੀ ਹੈ ਜੀ LakadBaggey, ਜ਼ਰੂਰ ਦੇਖਿਓ। ਧੰਨਵਾਦ।